ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel Virinderpal Singh ਚੁਰਾਨਵੇਂ ਸਤਾਰਾਂ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਸਮੁੰਦਰ ਦੇ ਕਿਨਾਰੇ ਬੈਠੇ ਸਨ। ਭਾਈ ਮਰਦਾਨਾ ਜੀ ਅੱਗੇ ਬੈਠੇ ਸ਼ਬਦ ਪੜ੍ਹ ਰਹੇ ਸਨ ਅਤੇ ਭਾਈ ਬਾਲਾ ਜੀ ਵੀ ਕੋਲ ਹੀ ਬੈਠੇ ਸਨ। ਉੱਥੋਂ ਥੋੜ੍ਹੀ ਦੂਰ ਇੱਕ ਮ੍ਰਿਤਕ ਪਿਆ ਸੀ। ਉਸ ਮ੍ਰਿਤਕ ਨੂੰ ਦੇਖ ਕੇ ਬਘਿਆੜ ਉੱਥੇ ਆਇਆ। ਉਸ ਬਘਿਆੜ ਨੇ ਪਹਿਲਾਂ ਉਸ ਮ੍ਰਿਤਕ ਦਾ ਹਿਰਦਾ ਅਤੇ ਮਸਤਕ ਸੁੰਘਿਆ, ਫਿਰ ਹੱਥ ਪੈਰ ਸੁੰਘੇ, ਫਿਰ ਕੰਨ ਅਤੇ ਰਸਨਾ ਸੁੰਘ ਕੇ ਵਾਪਸ ਚਲਾ ਗਿਆ। ਇਹ ਤਮਾਸ਼ਾ ਮਰਦਾਨੇ ਨੇ ਦੇਖਿਆ ਅਤੇ ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਅਰਜ਼ ਕੀਤੀ, ਹੇ ਗਰੀਬ ਨਿਵਾਜ ਜੀ, ਇਹ ਬਘਿਆੜ ਭੁੱਖਾ ਹੈ ਅਤੇ ਮ੍ਰਿਤਕ ਨੂੰ ਕਈ ਵਾਰ ਸੁੰਘ-ਸੁੰਘ ਕੇ ਮੁੜ ਗਿਆ ਹੈ। ਇਹ ਕੀ ਕਾਰਨ ਹੈ? ਭਾਈ ਮਰਦਾਨਾ ਜੀ ਦੀ ਇਹ ਅਰਜ਼ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਸਰਬ ਸ਼ਕਤੀ ਸਮਰੱਥ ਜੀ ਨੇ ਉਸ ਬਘਿਆੜ ਨੂੰ ਬੁਲਾਇਆ ਤੇ ਕਿਹਾ, ਹੇ ਬਘਿਆੜ, ਤੂੰ ਭੁੱਖਾ ਹੋ ਕੇ ਵੀ ਇਸ ਮ੍ਰਿਤਕ ਦਾ ਮਾਸ ਕਿਉਂ ਨਹੀਂ ਖਾਂਦਾ? ਉਸ ਬਘਿਆੜ ਨੇ ਕਿਹਾ, ਹੇ ਮਹਾਂਪੁਰਖ ਜੀ, ਆਪ ਜੀ ਦੇ ਦਰਸ਼ਨਾਂ ਨਾਲ ਮੇਰਾ ਹਿਰਦਾ ਸ਼ੁੱਧ ਹੋ ਗਿਆ ਹੈ। ਮੈਂ ਇਸ ਮ੍ਰਿਤਕ ਦੇ ਸਾਰੇ ਅੰਗ ਦੇਖੇ ਹਨ। ਇਸ ਮ੍ਰਿਤਕ ਦਾ ਇੱਕ ਅੰਗ ਵੀ ਸਖਾਰਥ ਭਾਵ ਚੰਗੇ ਅਰਥਾਂ ਵਾਲਾ ਨਹੀਂ ਹੈ, ਕਿਉਂਕਿ ਇਸ ਨੇ ਰਸਨਾ ਨਾਲ ਕਦੇ ਵੀ ਗੋਬਿੰਦ ਦਾ ਭਜਨ ਨਹੀਂ ਕੀਤਾ। ਕੰਨਾਂ ਨਾਲ ਪਰਮੇਸ਼ਰ ਦੀ ਕੋਈ ਕਥਾ ਵਾਰਤਾ ਜਾਂ ਗੁਣਗਾਨ ਨਹੀਂ ਸੁਣਿਆ। ਪੈਰਾਂ ਨਾਲ ਇਹ ਕਿਸੇ ਗੁਰਦੁਆਰੇ ਜਾਂ ਧਰਮਸ਼ਾਲਾ ਵਿੱਚ ਨਹੀਂ ਗਿਆ ਅਤੇ ਨਾ ਹੀ ਕਿਸੇ ਤੀਰਥ ਉੱਪਰ ਜਾ ਕੇ ਇਸਨੇ ਮੱਥਾ ਟੇਕਿਆ ਹੈ ਅਤੇ ਨਾ ਹੀ ਕਿਸੇ ਉੱਪਰ ਕੋਈ ਸੁਆਰਥ ਕੀਤਾ ਹੈ। ਹੱਥਾਂ ਨਾਲ ਕੋਈ ਪੁੰਨ ਨਹੀਂ ਕੀਤਾ। ਕਿਸੇ ਸੰਤ ਮਹਾਤਮਾ ਦੀ ਸੇਵਾ ਟਹਿਲ ਵੀ ਨਹੀਂ ਕੀਤੀ। ਹੇ ਦੀਨ ਬੰਧੂ ਜੀ, ਮੈਂ ਇਸ ਦਾ ਮਾਸ ਕਿਵੇਂ ਖਾ ਸਕਦਾ ਹਾਂ, ਕਿਉਂਕਿ ਇਸ ਦਾ ਕੋਈ ਵੀ ਅੰਗ ਸਕਾਰਥ ਭਾਵ ਚੰਗੇ ਅਰਥਾਂ ਵਾਲਾ ਨਹੀਂ ਹੈ। ਜੇਕਰ ਮੈਂ ਇਸ ਦਾ ਮਾਸ ਖਾਵਾਂਗਾ ਤਾਂ ਮੈਂ ਪਾਪਾਂ ਦਾ ਭਾਗੀਦਾਰ ਬਣਾਂਗਾ। ਇਸ ਦਾ ਮਾਸ ਖਾਣ ਨਾਲੋਂ ਭੁੱਖਾ ਮਰ ਜਾਣਾ ਹੀ ਚੰਗਾ ਹੈ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸੁਣਿਆ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਮ੍ਰਿਤਕ ਅਤੇ ਬਘਿਆੜ ਦੋਹਾਂ ਉੱਪਰ ਕੀਤੀ, ਜਿਸ ਨਾਲ ਬਘਿਆੜ ਅਤੇ ਮ੍ਰਿਤਕ ਦੋਹਾਂ ਦਾ ਕਲਿਆਣ ਹੋ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੇ ਮਰਦਾਨਿਆਂ! ਜੋ ਪ੍ਰਾਣੀ ਮਨੁੱਖਾ ਜਨਮ ਧਾਰਨ ਕਰਦੇ ਹਨ ਅਤੇ ਸਤਸੰਗ ਨਹੀਂ ਕਰਦੇ, ਉਹਨਾਂ ਦਾ ਹੋਣਾ ਹੀ ਨਿਹਫਲ ਹੈ। ਇਸ ਪ੍ਰਾਣੀ ਨੂੰ ਨਿਰੰਕਾਰ ਨੇ ਮਨੁੱਖ ਦਾ ਜਨਮ ਦਿੱਤਾ ਹੈ, ਉਹ ਕੇਵਲ ਸੰਤਾਂ ਦੀ ਸੇਵਾ ਕਰਨ ਅਤੇ ਨਾਮ ਜਪਣ ਲਈ ਹੀ ਦਿੱਤਾ ਹੈ। ਪਰੰਤੂ ਜੋ ਮਨੁੱਖ ਮਨੁੱਖੀ ਜਨਮ ਪਾ ਕੇ ਸੰਤਾਂ ਦੀ ਸੇਵਾ ਨਹੀਂ ਕਰਦੇ ਅਤੇ ਨਾ ਹੀ ਨਾਮ ਜਪਦੇ ਹਨ, ਉਹਨਾਂ ਦੀ ਗਤੀ ਨਹੀਂ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।